ਖਾਲਸਾ,
ਵਾਹਿਗੁਰੂ ਜੀ
ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੋਂਡ ਮਹੱਲਾ ਪੰਜਵਾਂ। ਗੁਰ ਕੀ ਮੂਰਤ ਮਨ ਮੈਂ ਧਿਆਨ।
ਜੁਗੋ ਜੁਗ ਅਟਲ ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ, ਹਾਜ਼ਰਾ ਹਜ਼ੂਰ ਤਖਤ ਚਵਰ ਛਤਰ ਦੇ ਮਾਲਕ, ਬਾਣੀ ਕੇ ਬੋਹਿਥ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹੋ। ਅੰਮ੍ਰਿਤ ਵੇਲੇ ਤੋਂ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੀ ਪਾਵਨ ਗੋਦ ਅੰਦਰ ਬੈਠ ਕਰਕੇ ਸਤਿਗੁਰੂ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦਾ ਆਨੰਦ ਮਾਣ ਰਹੇ ਹੋ। ਵਡਭਾਗੇ ਹੋ। ਸ਼ਹੀਦਾਂ ਕੇ ਸਰਤਾਜ, ਸ਼ਾਂਤੀ ਦੇ ਪੁੰਜ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਵਿਖੇ ਗੁਰੂ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਪਾ ਰਹੇ ਹੋ। ਵੱਡੇ ਭਾਗਾਂ ਦੀ ਬਾਤ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੇ ਗਏ ਮੁੱਖ ਵਾਕ ਨੂੰ ਆਪ ਜੀ ਨੇ ਸਰਵਣ ਕੀਤਾ। ਉਪਰੰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਬਾਣੀ ਦੇ ਲੜੀਵਾਰ ਕਥਾ ਵਿੱਚ ਆਰੰਭ ਹੈ। ਗੋਂਡ ਰਾਗ ਦੇ ਅੰਦਰ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦੇ ਹੀ ਪਾਵਨ ਬੋਲ ਆਪ ਜੀ ਨੇ ਸਰਵਣ ਕੀਤੇ ਹਨ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਗ 864 ਦੇ ਉੱਪਰ ਜੋ ਪਾਵਨ ਸ਼ਬਦ ਸੁਭਾਇਮਾਨ ਹੈ, ਗੁਰ ਕੀ ਮੂਰਤ ਮਨ ਮੈਂ ਧਿਆਨ। ਗੁਰੂ ਪਿਆਰੋ, ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦਾ ਸਰੂਪ, ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਮੂਰਤੀ ਤੋਂ ਭਾਵ ਸਤਿਗੁਰੂ ਮਹਾਰਾਜ ਜੀ ਦੇ ਸਰੂਪ ਦਾ ਧਿਆਨ ਧਾਰਨ ਕਰਨਾ। ਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਗੁਰੂ ਮਹਾਰਾਜ ਜੀ ਦੀ ਮੂਰਤੀ, ਗੁਰੂ ਮਹਾਰਾਜ ਜੀ ਦਾ ਸਰੂਪ ਕੀ ਹੈ।
ਭਾਈ ਗੁਰਦਾਸ ਜੀ ਆਪਣੀਆਂ ਵਾਰਾਂ ਦੇ ਅੰਦਰ ਜ਼ਿਕਰ ਕਰਦੇ ਹਨ, ਗੁਰ ਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟੀ ਆਇਆ। ਗੁਰੂ ਪਿਆਰੋ, ਗੁਰੂ ਕਾ ਸਰੂਪ ਜਿਹੜਾ ਹੈ ਉਹ ਗੁਰੂ ਕਾ ਸ਼ਬਦ ਹੈ ਤੇ ਜੋ ਸਾਧ ਸੰਗਤ ਦੇ ਵਿੱਚੋਂ ਪ੍ਰਗਟ ਹੁੰਦਾ ਹੈ। ਸਾਧ ਸੰਗਤ ਦੀ ਦਇਆ ਕਿਰਪਾ ਦੇ ਨਾਲ ਜਿਸ ਦਾ ਹਿਰਦੇ ਦੇ ਅੰਦਰ ਵਾਸਾ ਹੁੰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਾਨੂੰ ਸ਼ਬਦ ਦਾ ਧਿਆਨ ਧਾਰਨ ਕਰਨ ਵਾਸਤੇ ਉਪਦੇਸ਼ ਕੀਤਾ ਹੈ ਕਿ ਗੁਰੂ ਕਾ ਸਰੂਪ ਜਿਹੜਾ ਹੈ ਇਹ ਗੁਰੂ ਕਾ ਸ਼ਬਦ ਹੈ। ਗੁਰੂ ਕੇ ਬਚਨ ਹਨ ਜਿਨ੍ਹਾਂ ਦੇ ਦੁਆਰਾ ਜੀਵਾਂ ਦਾ ਉਧਾਰ ਹੋਣੇ, ਜਿਨ੍ਹਾਂ ਦੇ ਦੁਆਰਾ ਜੀਵਾਂ ਦੀ ਕਲਿਆਣ ਹੁੰਦੀ ਹੈ, ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੇ ਗੋ। ਗੁਰੂ ਮਹਾਰਾਜ ਜੀ ਦੇ ਬਚਨ ਜੀਵਾਂ ਨੂੰ ਭਾਈ ਮੁਕਤੀ ਦਾ ਰਸਤਾ ਜਿਹੜਾ ਹੈ ਉਹ ਦੱਸਣ ਵਾਲੇ ਹਨ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਬਖਸ਼ਿਸ਼ ਕਰਦੇ ਹਨ ਕਿ ਗੁਰੂ ਕੇ ਸ਼ਬਦ ਦੇ ਸਰੂਪ ਦਾ ਧਿਆਨ ਧਾਰਨ ਕਰਨਾ ਕਰੀਏ, ਭਾਵ ਕਿ ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਕੇ ਬਚਨਾਂ ਦੇ ਨਾਲ ਆਪਣੇ ਮਨ ਨੂੰ ਜੋੜਨਾ ਕਰੀਏ, ਆਪਣੇ ਮਨ ਦੇ ਅੰਦਰ ਗੁਰੂ ਦੇ ਸ਼ਬਦ ਦਾ ਧਿਆਨ ਜਿਹੜਾ ਹੈ ਧਾਰਨ ਕਰੀਏ। ਪਾਤਸ਼ਾਹ ਜੀ ਕਹਿੰਦੇ ਹਨ, ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਲ। ਗੁਰੂ ਪਿਆਰੋ, ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸਿੱਧਾਂ ਦੇ ਨਾਲ ਸੁਮੇਰ ਪਰਬਤ ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਵਿਚਾਰ ਗੋਸ਼ਟ ਹੋਈ ਤੇ ਉਸ ਸਮੇਂ ਸਿੱਧਾਂ ਨੇ ਪਹਿਲਾਂ ਆਪਣੀਆਂ ਰਿੱਧੀਆਂ ਸਿੱਧੀਆਂ ਤੇ ਕਰਾਮਾਤਾਂ ਦੇ ਦੁਆਰਾ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਪ੍ਰਭਾਵਿਤ ਕਰਨਾ ਚਾਹੇ। ਜਦੋਂ ਕਿਸੇ ਵੀ ਰਿੱਧੀ ਸਿੱਧੀ ਤੇ ਕਰਾਮਾਤ ਦਾ ਜ਼ੋਰ ਚੱਲਿਆ ਨਹੀਂ ਤੇ ਫਿਰ ਬੈਠ ਕਰਕੇ ਤੇ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਨਾਲ ਵਿਚਾਰਾਂ ਕਰਨ ਲੱਗੇ। ਜਿਹੜੇ ਜਿਹੜੇ ਇਹਨਾਂ ਦੇ ਮਨ ਦੇ ਸ਼ੰਕੇ ਸਨ, ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪ੍ਰਗਟ ਕੀਤੇ ਤੇ ਸਤਿਗੁਰਾਂ ਨੇ ਇਹਨਾਂ ਦੇ ਸਭ ਪ੍ਰਕਾਰ ਦੇ ਜਿਹੜੇ ਭਰਮ ਭੁਲੇਖੇ ਸਨ ਉਹ ਦੂਰ ਕੀਤੇ, ਸਭ ਸ਼ੰਕਿਆਂ ਦੀ ਨਿਵਰਤੀ ਕੀਤੀ। ਇਹ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਨ ਕਿ ਤੁਸੀਂ ਸਭ ਰਿੱਧੀਆਂ ਸਿੱਧੀਆਂ ਜਿਹੜੀਆਂ ਹਨ, ਇਹਨਾਂ ਤੋਂ ਸਾਨੂੰ ਸੱਖਣੇ ਕਰ ਦਿੱਤਾ। ਤੁਹਾਡੇ ਉੱਪਰ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਸਾਡੀ ਰਿੱਧੀ ਸਿੱਧੀ ਦਾ ਅਸਰ ਹੋਇਆ ਨਹੀਂ। ਤੁਹਾਡੇ ਵਿੱਚ ਕਿਹੜੀ ਸ਼ਕਤੀ ਹੈ ਜੋ ਤੁਹਾਡੇ ਉੱਪਰ ਸਾਡਾ ਪ੍ਰਭਾਵ ਪਿਆ ਨਹੀਂ? ਤੇ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ, ਭਾਈ ਏਕ ਨਿਰੰਕਾਰ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦਾ ਆਸਰੇ, ਨਿਰੰਕਾਰ ਪਰਮੇਸ਼ਰ ਵਾਹਿਗੁਰੂ ਦੀ ਬਾਣੀ ਦਾ ਆਸਰੇ। ਬਾਣੀ ਤੋਂ ਬਗੈਰ ਸਾਨੂੰ ਹੋਰ ਕੋਈ ਆਸਰਾ ਨਹੀਂ। ਗੁਰ ਬਾਣੀ ਸੰਗਤ ਬਿਨਾ ਦੂਜੀ ਓਟ ਨਹੀਂ ਹੈ ਰਾਈ। ਏਕ ਭਾਈ ਸਾਧ ਸੰਗਤ ਤੇ ਦੂਸਰਾ ਗੁਰੂ ਕੀ ਬਾਣੀ। ਇਸ ਤੋਂ ਇਲਾਵਾ ਸਾਨੂੰ ਹੋਰ ਕੋਈ ਆਸਰਾ ਨਹੀਂ। ਇੱਕ ਮਾਲਕ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦਾ ਹੀ ਓਟ ਆਸਰੇ ਤੇ ਗੁਰੂ ਕੀ ਬਾਣੀ ਦੇ ਹੀ ਸ਼ਕਤੀ ਜਿਹੜੀ ਹੈ ਉਹ ਸੰਸਾਰ ਦੇ ਵਿੱਚ ਵਰਤ ਰਹੀ ਹੈ। ਤੇ ਗੁਰੂ ਪਿਆਰੋ, ਫਿਰ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਪੁੱਛਦੇ ਹਨ ਕਿ ਤੁਹਾਡਾ ਗੁਰੂ ਕੌਣ ਹੈ? ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਫਿਰ ਇਹਨਾਂ ਨੂੰ ਜਵਾਬ ਦਿੱਤਾ, ਕਹਿਣ ਲੱਗੇ ਸਾਡਾ ਸ਼ਬਦ ਜਿਹੜਾ ਉਹ ਗੁਰੂ ਹੈ। ਗੁਰੂ ਦੇ ਸ਼ਬਦ ਦਾ ਹੀ ਅਸੀਂ ਧਿਆਨ ਧਾਰਨ ਕਰਦੇ ਹਾਂ, ਸ਼ਬਦ ਹੀ ਅਸੀਂ ਕਮਾਈ ਕਰਦੇ ਹਾਂ। ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਹਨ ਕਿ ਭਾਈ ਗੁਰੂ ਦੀ ਮੂਰਤ ਗੁਰੂ ਕਾ ਸ਼ਬਦ ਹੈ, ਗੁਰੂ ਕੇ ਬਚਨ ਹਨ, ਗੁਰੂ ਕਾ ਉਪਦੇਸ਼ ਹੈ, ਗੁਰੂ ਕੀ ਬਾਣੀ ਹੈ। ਇਸ ਕਰਕੇ ਗੁਰੂ ਕੀ ਬਾਣੀ ਦੇ ਨਾਲ ਆਪਣੇ ਮਨ ਨੂੰ ਜੋੜਨਾ ਕਰੀਏ, ਆਪਣੇ ਹਿਰਦੇ ਦੇ ਅੰਦਰ ਗੁਰੂ ਦੇ ਸ਼ਬਦ ਦਾ ਧਿਆਨ ਧਾਰਨ ਕਰੀਏ।
ਗੁਰ ਕਹੈ ਸ਼ਬਦ ਮੰਤਰ ਮਨ ਮਾਨ।
ਤੇ ਭਾਈ ਗੁਰੂ ਕਾ ਸ਼ਬਦ ਹੈ, ਗੁਰੂ ਕਾ ਮੰਤਰ ਹੈ। ਗੁਰੂ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਮਨਾਉਣਾ ਕਰ, ਗੁਰੂ ਦੇ ਸ਼ਬਦ ਦੇ ਨਾਲ ਆਪਣੇ ਮਨ ਨੂੰ ਜੋੜਨਾ ਕਰ, ਗੁਰੂ ਦੇ ਸ਼ਬਦ ਦੀ ਕਮਾਈ ਕਰ। ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ, ਜੋ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚੋਂ ਜਿਸ ਦੀ ਪ੍ਰਾਪਤੀ ਹੁੰਦੀ ਹੈ ਗੁਰਮੰਤਰ ਦੇ ਰੂਪ ਦੇ ਵਿੱਚ, ਤੇ ਜਿਨ੍ਹਾਂ ਦੇ ਪਾਸ ਗੁਰੂ ਕਾ ਸ਼ਬਦ ਨਹੀਂ, ਗੁਰੂ ਕਾ ਮੰਤਰ ਨਹੀਂ, ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਨ ਕਿ ਭਾਈ ਉਹਨਾਂ ਨੂੰ ਮਨੁੱਖ ਨਾ ਜਾਣਨਾ ਕਰੋ, ਪਸ਼ੂਆਂ ਦੇ ਸਮਾਨ ਉਹਨਾਂ ਦਾ ਜੀਵਨ ਹੈ।
ਪਸ਼ੂਆਂ ਦੇ ਸਮਾਨ ਜਿਹੜਾ ਹੈ ਉਹਨਾਂ ਨੂੰ ਸੰਸਾਰ ਦੇ ਵਿੱਚ ਜਾਣਨਾ ਕਰੋ। ਗੁਰ ਮੰਤਰ ਹੀਣ ਸਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟ ਨੇ। ਕੂਕਰੈ ਸੂਕਰੈ ਗਰਤ ਪੈ ਕਾਕੈ ਸਰਪਨੈ ਤੁਲ ਖਲੇ। ਭਾਈ ਇਹਨਾਂ ਦੇ ਸਮਾਨ ਜਾਣਨਾ ਕਰੋ। ਕੂਕਰ ਦੇ ਸਮਾਨ ਪਾਤਸ਼ਾਹ ਜੀ ਕਹਿੰਦੇ ਹਨ, ਗਧੇ ਦੇ ਸਮਾਨ, ਕਾਂ ਦੇ ਸਮਾਨ, ਸਰਪ ਦੇ ਸਮਾਨ, ਖੋਤੇ ਦੇ ਸਮਾਨ ਉਹਨਾਂ ਜੀਵਾਂ ਨੂੰ ਜਾਣਨਾ ਕਰੋ ਜਿਨ੍ਹਾਂ ਦੇ ਪਾਸ ਗੁਰੂ ਕਾ ਮੰਤਰ ਨਹੀਂ। ਇਸ ਕਰਕੇ ਭਾਈ ਗੁਰੂ ਦੇ ਸ਼ਬਦ ਦਾ ਹੀ ਧਿਆਨ ਧਾਰਨ ਕਰਨੇ ਤੇ ਗੁਰੂ ਦੇ ਸ਼ਬਦ ਦੇ ਨਾਲ ਹੀ ਆਪਣੇ ਮਨ ਨੂੰ ਜੋੜਨਾ ਹੈ।
ਗੁਰ ਕੇ ਚਰਨ ਹਿਰਦੈ ਲੈ ਧਾਰੋ।
ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨ ਕਮਲ ਹੀ ਆਪਣੇ ਹਿਰਦੇ ਦੇ ਅੰਦਰ ਵਸਾਉਣੇ ਹਨ। ਭਾਵ ਗੁਰੂ ਕਾ ਸ਼ਬਦ, ਗੁਰੂ ਕੀ ਬਾਣੀ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਉਣਾ ਹੈ।
ਗੁਰੂ ਪਾਰ ਬ੍ਰਹਮ ਸਦਾ ਨਮਸਕਾਰੋ।
ਤੇ ਭਾਈ ਗੁਰੂ ਤੇ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ 'ਚ ਸਦਾ ਹੀ ਨਮਸਕਾਰ ਕਰਨੀ। ਗੁਰੂ ਪਿਆਰੋ, ਗੁਰੂ ਮਹਾਰਾਜ ਜੀ ਦੇ ਵਿੱਚ ਤੇ ਪਰਮੇਸ਼ਰ ਵਾਹਿਗੁਰੂ ਦੇ ਵਿੱਚ ਕੋਈ ਵੀ ਭਿੰਨ ਭੇਦ ਨਹੀਂ। ਪਾਤਸ਼ਾਹ ਜੀ ਕਹਿੰਦੇ ਹਨ ਉਹ ਅਬਿਨਾਸੀ ਪੁਰਖ ਹਨ, ਜਿਹੜੇ ਕਦੇ ਵੀ ਜਨਮ ਮਰਨ ਦੇ ਗੇੜ ਦੇ ਵਿੱਚ ਪੈਣ ਵਾਲੇ ਨਹੀਂ, ਜਿਨ੍ਹਾਂ ਦੀ ਹਸਤੀ ਕਦੇ ਵੀ ਨਾਸ ਹੋਣ ਵਾਲੀ ਨਹੀਂ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਹਿਆ ਸਮਾਈ। ਤੇ ਗੁਰੂ ਪਿਆਰੂ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨੀ ਬਣਦੀ। ਭਾਈ ਗੁਰਦਾਸ ਜੀ ਕਹਿੰਦੇ ਹਨ, ਨਮਸਕਾਰ ਗੁਰਦੇਵ ਕੋ ਸਤ ਨਾਮ ਜਿਸ ਮੰਤਰ ਸੁਣਾਏ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ। ਤੇ ਜਿਨ੍ਹਾਂ ਨੇ ਭਾਈ ਇਸ ਜਗਤ ਦੇ ਵਿੱਚੋਂ ਹੱਥ ਦੇ ਕਰਕੇ ਰੱਖਣਾ ਕੀਤਾ, ਡੁੱਬਣ ਤੋਂ ਬਚਾਉਣਾ ਕੀਤਾ, ਜਨਮ ਮਰਨ ਦੇ ਗੇੜ ਤੋਂ ਬਚਾਉਣਾ ਕੀਤਾ, ਭਾਈ ਅਜਿਹੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਾਡੀ ਨਮਸਕਾਰ ਹੈ।
ਮਤ ਕੋ ਭਰਮ ਭੁਲੈ ਸੰਸਾਰ।
ਭਾਈ ਮਾਤਾ ਸੰਸਾਰ ਦੇ ਵਿੱਚ ਕਿਸੇ ਨੂੰ ਭਰਮ ਭੁਲੇਖਾ ਹੋਵੇ ਤੇ ਕੋਈ ਜੀਵ ਜਿਹੜਾ ਹੈ ਉਹ ਸੰਸਾਰ ਦੇ ਵਿੱਚ ਭਰਮ ਭੁਲੇਖੇ ਦੇ ਵਿੱਚ ਜਿਹੜਾ ਹੈ ਉਸ ਦਾ ਜੀਵਨ ਹੋਵੇ। ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ, ਗੁਰੂ ਮਹਾਰਾਜ ਜੀ ਜੀਵਾਂ ਦੇ ਸਭ ਪ੍ਰਕਾਰ ਦੇ ਭਰਮ ਭੁਲੇਖਿਆਂ ਦਾ, ਸਭ ਪ੍ਰਕਾਰ ਦੇ ਸ਼ੰਕਿਆਂ ਦਾ ਨਾਸ ਕਰਨ ਵਾਲੇ ਹਨ।
ਗੁਰਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਗੁਰ ਪ੍ਰਸਾਦ ਭਰਮ ਕਾ ਨਾਸ। ਗੁਰੂ ਦੀ ਦਇਆ ਕਿਰਪਾ ਦੇ ਨਾਲ ਸਭ ਪ੍ਰਕਾਰ ਦੇ ਭਰਮਾਂ ਦਾ ਨਾਸ ਹੁੰਦਾ ਹੈ। ਤੇ ਗੁਰੂ ਪਿਆਰੋ, ਮਤਾ ਕਿਸੇ ਦੇ ਮਨ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਭਰਮ ਭੁਲੇਖਾ ਹੋਵੇ।
ਗੁਰ ਬਿਨ ਕੋਈ ਨਾ ਉਤਰਸ ਪਾਰ।
ਗੁਰੂ ਤੋਂ ਬਗੈਰ ਸੰਸਾਰ ਦੇ ਵਿੱਚ ਕਿਸੇ ਦਾ ਵੀ ਪਾਰ ਉਤਾਰਾ ਨਹੀਂ। ਗੁਰੂ ਤੋਂ ਬਗੈਰ ਕਿਸੇ ਦੇ ਵੀ ਮੁਕਤੀ ਨਹੀਂ। ਗੁਰੂ ਪਿਆਰੋ, ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੀ ਦਇਆ ਕਿਰਪਾ ਦੇ ਨਾਲ ਹੀ ਜੀਵਾਂ ਦਾ ਸੰਸਾਰ ਦੇ ਵਿੱਚੋਂ ਪਾਰ ਉਤਾਰਾ ਹੋ ਸਕਦਾ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਨੇ ਗੁਰੇ ਕੋ ਗਤ ਕਾਈ ਨਾਹੀ, ਆਵਗੁਣ ਮੁਠੇ ਚੋਟਾਂ ਖਾਹੀ। ਗੁਰ ਕੈ ਸ਼ਬਦ ਸੁਖ ਸ਼ਾਂਤ ਸਰੀਰ, ਗੁਰਮੁਖ ਤਾ ਕੋ ਲੱਗੇ ਨਾ ਪੀਰ। ਮੇਰੇ ਪੀਰੇ ਦੇ ਮਾਲਕ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਇੱਕ ਸਮੇਂ ਜੰਗਲ ਇਲਾਕੇ ਦੇ ਵਿੱਚ ਸ਼ਿਕਾਰ ਖੇਡਣ ਦੇ ਵਾਸਤੇ ਗਏ ਤੇ ਗੁਰੂ ਪਿਆਰੋ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਇੱਕ ਦਰਖਤ ਦੇ ਸੰਘਣੇ ਛਾਂ ਦੇ ਹੇਠਾਂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੈਠਣਾ ਕੀਤਾ। ਜਦੋਂ ਗੁਰਦੇਵ ਪਾਤਸ਼ਾਹ ਜੀ ਬਿਰਾਜੇ ਤੇ ਜੰਗਲ ਦੇ ਵਿੱਚੋਂ ਇੱਕ ਬੜੇ ਵੱਡੇ ਆਕਾਰ ਦਾ ਸਰਪ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਵੱਲ ਨੂੰ ਤੁਰਿਆ ਆਵੇ। ਗੁਰੂ ਕੇ ਪਿਆਰੇ ਸਿੱਖ ਇਸ ਨੂੰ ਮਾਰਨ ਲੱਗੇ। ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ, ਭਾਈ ਪਹਿਲਾਂ ਹੀ ਮਰਿਆ ਹੋਇਆ ਇਹ ਸ਼ਰਨ ਦੇ ਵਿੱਚ ਆ ਰਹੇ, ਇਸ ਨੂੰ ਕੁਝ ਨਾ ਕਹੋ। ਜਦੋਂ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਆਏ, ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਇਸ ਤਨ ਨੂੰ ਛੁਹਾਉਣੇ ਕੀਤੇ, ਇਸ ਨੇ ਆਪਣੇ ਪ੍ਰਾਣਾਂ ਨੂੰ ਤਿਆਗ ਦਿੱਤੇ ਤੇ ਨਾਲ ਹੀ ਗੁਰੂ ਪਿਆਰੋ ਇਸ ਦਾ ਸਰੀਰ ਜਿਹੜਾ ਉਹ ਫਟ ਗਏ ਤੇ ਸਰੀਰ ਦੇ ਪਾਟਣ ਦੇ ਕਾਰਨ ਇਸੇ ਤਨ ਦੇ ਵਿੱਚੋਂ ਬਹੁਤ ਸਾਰੇ ਕੀੜੇ ਬਾਹਰ ਨਿਕਲੇ ਤੇ ਇਹ ਕੌਤਕ ਨੂੰ ਦੇਖ ਕਰਕੇ ਤੇ ਗੁਰੂ ਕੇ ਪਿਆਰੇ ਪੁੱਛਣ ਲੱਗੇ, ਸਤਿਗੁਰੂ ਪਾਤਸ਼ਾਹ ਜੀ ਇਹ ਕੀ ਕੌਤਕ ਹੈ? ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿਣ ਲੱਗੇ, ਭਾਈ ਇਹ ਪਿਛਲੇ ਜਨਮ ਦੇ ਵਿੱਚ ਗੁਰੂ ਬਣ ਕੇ ਬੈਠਾ ਹੋਇਆ ਸੀ ਤੇ ਭਾਈ ਫਿਰ ਪਖੰਡ ਨੂੰ ਧਾਰਨ ਕਰਕੇ ਤੇ ਲੋਕਾਂ ਦੇ ਪਾਸੋਂ ਪੂਜਾ ਕਰਵਾਉਂਦਾ ਸੀ ਤੇ ਇਸ ਦਾ ਉਧਾਰ ਹੋਇਆ ਨਹੀਂ, ਇਸ ਨੂੰ ਸਰਪ ਦੀ ਜੂਨ ਪ੍ਰਾਪਤ ਹੋਈ। ਗੁਰੂ ਪਿਆਰੋ ਸਤਿਗੁਰੂ ਮਹਾਰਾਜ ਜੀ ਗੁਰਬਾਣੀ ਦੇ ਅੰਦਰ ਵੀ ਬਖਸ਼ਿਸ਼ ਕਰਦੇ ਹਨ, ਜੇਕਰ ਕਿਸੇ ਦੇ ਮਨ ਦੇ ਅੰਦਰ ਪ੍ਰਬਲ ਮਾਇਆ ਦੀ ਇੱਛਾ ਹੋਵੇ ਤੇ ਗੁਰੂ ਪਿਆਰੋ ਮਾਇਆ ਦੀ ਪੂਜਾ ਕਰਦਾ ਹੋਇਆ, ਮਾਇਆ ਦਾ ਸਿਮਰਨ ਕਰਦਾ ਹੋਇਆ ਜਦੋਂ ਜਗਤ ਦੇ ਵਿੱਚੋਂ ਜਾਂਦਾ ਤੇ ਅਗਲੀ ਜੂਨ ਫਿਰ ਉਸ ਨੂੰ ਸਰਪ ਦੀ ਪ੍ਰਾਪਤ ਹੁੰਦੀ।
ਭਗਤ ਤਰਲੋਚਨ ਜੀ ਦੇ ਪਾਵਨ ਬਚਨ ਹਨ, ਕਹਿੰਦੇ ਹਨ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੇ ਚਿੰਤਾ ਮੈਂ ਜੇ ਮਰੈ, ਸਰਬ ਜੋਨ ਵਲ ਵਲ ਅਵਤਰੇ, ਅਰੇ ਬਾਈ ਗੋਬਿੰਦ ਨਾਮ ਮਤ ਬਿਸਰੈ। ਇਸੇ ਕਰਕੇ ਕਹਿੰਦੇ ਹਨ, ਹੇ ਭਾਈ, ਪਰਮੇਸ਼ਰ ਵਾਹਿਗੁਰੂ ਦਾ ਨਾਮ ਜਿਹੜਾ ਹੈ ਤੇਰੇ ਹਿਰਦੇ ਦੇ ਅੰਦਰ ਵਿਸਰਨਾ ਚਾਹੀਦਾ ਨਹੀਂ। ਅੰਤਲੇ ਸਮੇਂ ਦੇ ਨਾਲ ਵੀ ਤੇਰੇ ਹਿਰਦੇ ਦੇ ਅੰਦਰ ਮਾਲਕ ਪਰਮੇਸ਼ਰ ਵਾਹਿਗੁਰੂ ਦੀ ਯਾਦ ਬਣੀ ਰਹੇ, ਪਰਮੇਸ਼ਰ ਵਾਹਿਗੁਰੂ ਦਾ ਸਿਮਰਨ ਬਣਿਆ ਰਹੇ। ਤੇ ਗੁਰੂ ਪਿਆਰੋ, ਫਿਰ ਜਿਹੜੇ ਇਸ ਪ੍ਰਕਾਰ ਦੀ ਇੱਛਾ ਰੱਖ ਕੇ ਸੰਸਾਰ ਦੇ ਵਿੱਚੋਂ ਮਰਦੇ ਹਨ, ਉਹਨਾਂ ਨੂੰ ਅਗਲਾ ਜਨਮ ਜਿਹੜਾ ਉਹ ਸਰਪ ਦਾ ਪ੍ਰਾਪਤ ਹੁੰਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਹਨ, ਭਾਈ ਉਹਨਾਂ ਜੀਵਾਂ ਨੂੰ ਇਸ ਪ੍ਰਕਾਰ ਦੇ ਨਾਲ ਜਾਣਨਾ ਕਰੋ ਜਿਹੜੇ ਨਾਮ ਤੋਂ ਵਿਹੂਣੇ ਹਨ, ਭਾਵੇਂ ਕਿਤਨਾ ਲੰਬਾ ਸਮਾਂ ਸੰਸਾਰ ਦੇ ਵਿੱਚ ਉਹਨਾਂ ਦਾ ਜੀਵਨ ਹੋਵੇ, ਸਰਬ ਦੇ ਸਮਾਨ ਗੁਰੂ ਪਿਆਰੋ ਸਾਰਾ ਜੀਵਨ ਧਰਤੀ ਤੇ ਰੇਂਗਦੇ ਰਹਿੰਦੇ ਹਨ, ਸਦਾ ਹੀ ਜ਼ਹਿਰ ਉਗਲਦੇ ਰਹਿੰਦੇ ਹਨ। ਸਾਰੀ ਜ਼ਿੰਦਗੀ ਡੰਗ ਮਾਰਨ ਵਾਲਾ ਜਿਹੜਾ ਸੁਭਾਅ ਹੈ ਉਹ ਤਿਆਗਦੇ ਨਹੀਂ। ਬਿਨ ਸਿਮਰਨ ਜੋ ਜੀਵਨ ਬਲਨਾ, ਸਰਪ ਜੈਸੇ ਅਰਜਾਰੀ, ਨਾਵ ਖੰਡਨ ਕੋ ਰਾਜ ਕਮਾਵੇ, ਅੰਤ ਚਲੈ ਗੋ ਹਰੀ। ਤੇ ਗੁਰੂ ਕੇ ਪਿਆਰੇ ਕਹਿਣ ਲੱਗੇ, ਸਤਿਗੁਰੂ ਪਾਤਸ਼ਾਹ ਜੀ, ਇਹ ਜਿਹੜੇ ਕੀੜੇ ਮਕੌੜੇ ਇਸ ਦੇ ਤਨ ਨੂੰ ਖਾ ਰਹੇ ਹਨ, ਸਤਿਗੁਰੂ ਜੀ ਕਹਿਣ ਲੱਗੇ, ਭਾਈ ਇਹ ਸਾਰੇ ਜਿਹੜੇ ਹਨ ਇਸ ਦੇ ਚੇਲੇ ਬਾਲਕੇ ਹਨ, ਕਿਉਂਕਿ ਹੁਕਮ ਕੀਤਾ ਹੋਇਆ ਸੀ ਕਿ ਭਾਈ ਗੁਰੂ ਦੇ ਚਰਨਾਂ ਦਾ ਧਿਆਨ ਧਾਰਨ ਕਰਨੇ, ਗੁਰੂ ਦੇ ਸਰੂਪ ਦਾ ਧਿਆਨ ਧਾਰਨ ਕਰਨੇ, ਮੇਰੇ ਧਿਆਨ ਧਾਰਨ ਕਰਨੇ, ਤੇ ਜਿਤਨੇ ਇਸੇ ਸਰੀਰ ਦੇ ਤਨ ਦਾ ਜਿਹੜਾ ਧਿਆਨ ਧਾਰਨ ਕਰਦੇ ਰਹੇ, ਉਹ ਸਾਰੇ ਹੀ ਮਰਨ ਤੋਂ ਬਾਅਦ ਫਿਰ ਇਸੇ ਸਰੀਰ ਦੇ ਅੰਦਰ ਹੀ ਉਹਨਾਂ ਦਾ ਜਨਮ ਹੋਏ। ਗੁਰੂ ਪਿਆਰੋ, ਇਸੇ ਕਰਕੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਹੁਕਮ ਕੀਤਾ ਪਾਵਨ ਸ਼ਬਦ ਦੇ ਆਰੰਭ ਦੇ ਵਿੱਚ, ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੈ ਸ਼ਬਦ ਮੰਤਰ ਮਨ ਮਾਨ। ਗੁਰੂ ਦੇ ਸ਼ਬਦ ਦਾ ਹੀ ਧਿਆਨ ਧਾਰਨ ਕਰਨੇ, ਕਿਉਂਕਿ ਸ਼ਬਦ ਜਿਹੜਾ ਇਹ ਕਦੇ ਵੀ ਜਨਮ ਮਰਨ ਦੇ ਗੇੜ ਦੇ ਵਿੱਚ ਆਉਣ ਵਾਲਾ ਨਹੀਂ। ਤੇ ਗੁਰੂ ਪਿਆਰੋ, ਜਿਸ ਦੇ ਹਿਰਦੇ ਦੇ ਅੰਦਰ ਵਸ ਜਾਵੇ, ਉਹਨਾਂ ਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ। ਉਹ ਜੀਵ ਵੀ ਜਨਮ ਮਰਨ ਤੋਂ ਰਹਿਤ ਹੋ ਜਾਂਦੇ ਹਨ ਜਿਹੜੇ ਸ਼ਬਦ ਦੀ ਕਮਾਈ ਕਰਦੇ ਹਨ। ਇਸ ਕਰਕੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਸਾਨੂੰ ਭਾਵੇਂ 10 ਜਾਮਿਆਂ ਦੇ ਅੰਦਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਜੋਤ ਦਾ ਪ੍ਰਕਾਸ਼ ਹੋਏ, ਦਸਾਂ ਜਾਮਿਆਂ ਦੇ ਵਿੱਚ ਵਿਚਰਦੇ ਤੇ ਗੁਰੂ ਪਿਆਰੋ ਕਦੇ ਵੀ ਸਤਿਗੁਰਾਂ ਨੇ ਸੰਗਤਾਂ ਨੂੰ ਇਹ ਹੁਕਮ ਕੀਤਾ ਨਹੀਂ, ਆਪਣੇ ਪਿਆਰੇ ਸਿੱਖਾਂ ਨੂੰ ਇਹ ਹੁਕਮ ਕੀਤਾ ਨਹੀਂ ਕਿ ਭਾਈ ਸਾਡੇ ਤਨ ਦਾ ਜਿਹੜਾ ਉਹ ਤੁਸੀਂ ਧਿਆਨ ਧਾਰਨ ਕਰਨੇ। ਪਾਤਸ਼ਾਹ ਜੀ ਨੇ ਗੁਰਬਾਣੀ ਦੇ ਨਾਲ, ਗੁਰੂ ਕੇ ਸ਼ਬਦ ਦੇ ਨਾਲ ਜੋੜਿਆ ਕਿ ਸ਼ਬਦ ਦੀ ਕਮਾਈ ਕਰਨੀ, ਗੁਰੂ ਕੀ ਬਾਣੀ ਦਾ ਅਭਿਆਸ ਕਰਨੇ, ਪਰਮੇਸ਼ਰ ਵਾਹਿਗੁਰੂ ਦੇ ਨਾਮ ਨੂੰ ਜਪਣੇ, ਸਾਧ ਸੰਗਤ ਦੇ ਨਾਲ ਮਿਲ ਬੈਠ ਕੇ ਨਿਰੰਕਾਰ ਦੀ ਸਿਫਤ ਸਲਾਹੁਣਾ ਕਰਨੀ। ਇਸ ਪ੍ਰਕਾਰ ਦੇ ਨਾਲ ਭਾਈ ਗੁਰੂ ਦੇ ਚਰਨਾਂ ਦਾ ਧਿਆਨ ਧਾਰਨ ਕਰਨੇ। ਤੇ ਗੁਰਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਹਨ, ਮਤਾ ਕਿਸੇ ਦੇ ਮਨ ਦੇ ਅੰਦਰ ਕੋਈ ਭਰਮ ਭੁਲੇਖਾ ਹੋਵੇ, ਗੁਰੂ ਤੋਂ ਬਗੈਰ ਕਿਸੇ ਦਾ ਵੀ ਸੰਸਾਰ ਦੇ ਵਿੱਚੋਂ ਪਾਰ ਉਤਾਰਾ ਨਹੀਂ, ਉਧਾਰ ਹੋ ਸਕਦਾ ਨਹੀਂ। ਸਤਿਗੁਰੂ ਮਹਾਰਾਜ ਜੀ ਭੁੱਲੇ ਭਟਕੇ ਹੋਏ ਜੀਵਾਂ ਨੂੰ ਸਿੱਧੇ ਮਾਰਗ ਦੇ ਉੱਪਰ ਪਾਉਣ ਵਾਲੇ ਹਨ, ਸਹੀ ਮਾਰਗ ਜਿਹੜਾ ਦਿਖਾਉਣ ਵਾਲੇ ਹਨ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੇ, ਬਾਸਰੇ ਹਿਰਦੈ ਗੁਰ ਚਰਨ ਪਿਆਰੇ। ਇਸ ਕਰਕੇ ਭਾਈ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਤੇ ਮਾਲਕ ਦਾ ਸ਼ੁਕਰਾਨਾ ਕਰੀਏ, ਗੁਰੂ ਦੇ ਸ਼ਬਦ ਦਾ ਧਿਆਨ ਧਾਰਨ ਕਰੀਏ, ਗੁਰੂ ਕੇ ਸ਼ਬਦ ਦੀ ਕਮਾਈ ਕਰੀਏ।
ਰਹਾਉ ਭੁੱਲੇ ਕੋ ਗੁਰੂ ਮਾਰਗ ਪਾਇਆ।
ਭਾਈ ਭੁੱਲੇ ਭਟਕੇ ਹੋਏ ਜੀਵਾਂ ਨੂੰ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਪਰਮੇਸ਼ਰ ਵਾਹਿਗੁਰੂ ਦੇ ਮਾਰਗ ਤੇ ਤੋਰਦੇ ਹਨ, ਸੱਚੇ ਮਾਰਗ ਦੇ ਉੱਪਰ ਤੋਰਦੇ ਹਨ। ਜਿਸ ਮਾਰਗ ਦੇ ਉੱਪਰ ਚੱਲਦਿਆਂ ਹੋਏ ਪਾਤਸ਼ਾਹ ਜੀ ਕਹਿੰਦੇ ਹਨ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜਿਸ ਮਾਰਗ ਦੇ ਉੱਪਰ ਚੱਲਦਿਆਂ ਹੋਏ ਸਭ ਸੰਸਾਰ ਦੇ ਲੋਕ ਵੀ ਕਹਿੰਦੇ ਹਨ ਕਿ ਭਾਈ ਇਹ ਬੜਾ ਭਲਾ ਲੋਕ ਹੈ, ਇਹ ਬੜਾ ਗੁਰਮੁਖ ਪਿਆਰਾ ਹੈ, ਇਹ ਪਰਮੇਸ਼ਰ ਵਾਹਿਗੁਰੂ ਦੀ ਸਿਫਤ ਸਲਾਹੁਣਾ ਕਰਦਾ, ਪਰਮੇਸ਼ਰ ਵਾਹਿਗੁਰੂ ਦੇ ਮਾਰਗ ਦੇ ਉੱਪਰ ਚੱਲਦੇ। ਪਾਤਸ਼ਾਹ ਜੀ ਕਹਿੰਦੇ ਹਨ, ਸਭ ਸੰਸਾਰ ਦੇ ਵਿੱਚ ਵੀ ਗੁਰੂ ਪਿਆਰੋ ਸਲਾਹੁਣਾ ਕਰਦੇ ਹਨ। ਸੋ ਗੁਰੂ ਪਾਤਸ਼ਾਹ ਜੀ ਮਹਾਰਾਜ ਭੁੱਲੇ ਭਟਕੇ ਹੋਏ ਜੀਵਾਂ ਨੂੰ ਨਿਰੰਕਾਰ ਦੇ ਚਰਨਾਂ ਦੇ ਨਾਲ ਜੋੜਦੇ ਹਨ।
ਅਵਰ ਤਿਆਗ ਹਰ ਭਗਤੀ ਲਾਇਆ।
ਤੇ ਇੱਕ ਮਲ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੋੜਦੇ ਹਨ, ਹੋਰ ਪਾਸਿਆਂ ਤੋਂ ਮੋੜ ਕਰਕੇ ਕਿ ਭਾਈ ਹੋਰ ਕਿਸੇ ਦੀ ਪੂਜਾ ਕਰਨੀ ਨਹੀਂ, ਕਿਸੇ ਕਬਰ ਦੀ ਪੂਜਾ ਕਰਨੀ ਨਹੀਂ। ਪਾਤਸ਼ਾਹ ਜੀ ਕਹਿੰਦੇ ਹਨ, ਕਿਸੇ ਮੁਰਦੇ ਦੀ ਪੂਜਾ ਕਰਨੀ ਨਹੀਂ, ਕਿਸੇ ਬੁੱਤ ਦੀ ਪੂਜਾ ਕਰਨੀ ਨਹੀਂ। ਇਹ ਗੁਰੂ ਕੇ ਸਿੱਖਾਂ ਨੂੰ ਹੁਕਮ ਹੈ। ਗੁਰੂ ਪਿਆਰੋ, ਜਿਨ੍ਹਾਂ ਦੇ ਧਰਮ ਦੇ ਵਿੱਚ ਹੈ ਉਹਨਾਂ ਨੂੰ ਮੁਬਾਰਕ ਹੈ, ਪਰੰਤੂ ਗੁਰੂ ਕੇ ਸਿੱਖਾਂ ਨੂੰ ਹੁਕਮ ਹੈ ਕਿ ਭਾਈ ਕਿਸੇ ਬੁੱਤ ਦੀ ਪੂਜਾ ਕਰਨੀ ਨਹੀਂ, ਕਿਸੇ ਕਬਰ ਦੀ ਪੂਜਾ ਕਰਨੀ ਨਹੀਂ, ਕਿਸੇ ਮੁਰਦੇ ਨੂੰ ਪੂਜਣਾ ਨਹੀਂ।
ਤੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਹਨ, ਸੰਸਾਰ ਦੇ ਜੀਵ ਜਿਹੜੇ ਹਨ ਭਰਮ ਭੁਲੇਖਿਆਂ ਦੇ ਵਿੱਚ ਪਏ ਹੋਏ ਹਨ, ਦੁਬਿਧਾ ਦੇ ਵਿੱਚ ਪਏ ਹੋਏ ਹਨ, ਥਾਂ ਥਾਂ ਤੇ ਜਾ ਕੇ ਪੂਜਾ ਕਰ ਰਹੇ ਹਨ, ਥਾਂ ਥਾਂ ਤੇ ਜਾ ਕੇ ਮੱਥੇ ਟੇਕ ਰਹੇ ਹਨ, ਮਨ ਦੀ ਭਟਕਣਾ ਬਣੀ ਹੋਈ ਹੈ। ਤੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਹਨ, ਦੁਬਿਧਾ ਦੇ ਵਿੱਚ ਪੈ ਕੇ ਖੱਜਲ ਖੁਆਰ ਨਾ ਹੋ, ਇੱਕ ਦਰ ਦਾ ਹੋਣਾ ਕਰ, ਇੱਕ ਮਾਲਕ ਦੇ ਚਰਨਾਂ ਦੇ ਨਾਲ ਜੁੜਨਾ ਕਰ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨ ਪਰ ਕਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਗੁਰੂ ਪਿਆਰੋ ਕਹਿੰਦੇ ਹਨ, ਦੁਬਿਧਾ ਦੇ ਵਿੱਚ ਪੈ ਕੇ ਤੇ ਭਾਈ ਥਾਂ ਥਾਂ ਤੇ ਨਾ ਭਟਕ, ਥਾਂ ਥਾਂ ਤੇ ਮੱਥੇ ਨਾ ਟੇਕ, ਇੱਕ ਦਰ ਦਾ ਹੋਣਾ ਕਰ, ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕਰ, ਗੁਰੂ ਦੇ ਦਰ ਤੇ ਜਿਹੜਾ ਹੈ ਨਮਸਕਾਰ ਕਰਨੀ ਕਰ। ਗੁਰੂ ਦੇ ਚਰਨਾਂ ਦੇ ਵਿੱਚ ਗੁਰੂ ਕੇ ਸਿੱਖ ਦਾ ਜਿਹੜਾ ਸਿਰ ਝੁਕਣਾ ਚਾਹੀਦਾ। ਗੁਰੂ ਪਿਆਰੋ ਕਿਸੇ ਕਬਰ ਮੜੀ ਮਸਾਣ ਦੇ ਉੱਪਰ ਝੁਕਣਾ ਚਾਹੀਦਾ ਨਹੀਂ। ਪਾਤਸ਼ਾਹ ਜੀ ਕਹਿੰਦੇ ਹਨ, ਸੰਸਾਰ ਦੇ ਜੀਵ ਜਿਹੜੇ ਭਰਮ ਭੁਲੇਖਿਆਂ ਦੇ ਵਿੱਚ ਪਏ ਹੋਏ ਹਨ, ਥਾਂ ਥਾਂ ਤੇ ਮੱਥੇ ਟੇਕ ਰਹੇ ਹਨ। ਕੋ ਬੁਤਾਨ ਕੋ ਪੂਜਤ ਹੈ ਪਾਸ਼ੇ, ਕੋ ਮਰਤਾਨ ਕੋ ਪੂਜਨ ਧਾਇਓ, ਕੋਰ ਕਿਰਿਆ ਉਰਜੋ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨ ਪਾਇਓ। ਪਰਮੇਸ਼ਰ ਵਾਹਿਗੁਰੂ ਦੇ ਬਾਰੇ ਕਿਸੇ ਨੇ ਜਾਣਨਾ ਕੀਤਾ ਨਹੀਂ, ਉਸ ਦੀ ਮਹਿਮਾ ਦੇ ਬਾਰੇ ਜਾਣਨਾ ਕੀਤਾ ਨਹੀਂ, ਜਿਸ ਕਰਕੇ ਜੇ ਭਰਮ ਭੁਲੇਖਿਆਂ ਦੇ ਵਿੱਚ ਪਏ ਹੋਏ ਹਨ।
ਜਨਮ ਮਰਨ ਕੀ ਤਰਾਸ ਮਿਟਾਈ।
ਜਿਨ੍ਹਾਂ ਨੇ ਪੂਰੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨ ਕਮਲਾਂ ਦਾ ਓਟ ਆਸਰਾ ਲਿਆ, ਗੁਰੂ ਪਿਆਰੋ ਉਹਨਾਂ ਦੇ ਮਨ ਦੇ ਅੰਦਰੋਂ ਜਨਮ ਮਰਨ ਦਾ ਡਰ ਸਤਿਗੁਰਾਂ ਨੇ ਦੂਰ ਕਰ ਦਿੱਤਾ, ਕਿਉਂਕਿ ਗੁਰੂ ਦੇ ਸ਼ਰਨ ਲੈਣ ਦੇ ਨਾਲ ਜੀਵ ਨੂੰ ਜਨਮ ਮਰਨ ਦੇ ਗੇੜ ਦੇ ਵਿੱਚ ਪੈਣਾ ਪੈਂਦਾ ਨਹੀਂ। ਆਵਾ ਗਵਨ ਮਿਟੇ ਪ੍ਰਭ ਸੇਵ, ਆਪ ਤਿਆਗ ਸ਼ਰਨ ਗੁਰਦੇਵ। ਗੁਰੂ ਦੇ ਸ਼ਰਨ ਲੈਣ ਦੇ ਨਾਲ ਜੀਵ ਜਨਮ ਮਰਨ ਦੇ ਗੇੜ ਤੋਂ ਬਚ ਸਕਦਾ ਹੈ, ਜਨਮ ਮਰਨ ਤੋਂ ਛੁਟਕਾਰਾ ਹੋ ਸਕਦਾ। ਪਾਵਨ ਮੁੱਖ ਵਾਕ ਦੇ ਅੰਦਰ ਪਾਤਸ਼ਾਹ ਜੀ ਕਹਿੰਦੇ ਹਨ, ਜੀਵ ਸੰਸਾਰ ਦੇ ਵਿੱਚ ਜਨਮ ਲੈ ਕੇ ਤੇ ਦੁੱਖ ਸੁੱਖ ਭੋਗਦਿਆਂ ਹੋਇਆਂ ਗੁਰੂ ਪਿਆਰੋ ਸੰਸਾਰ ਦੇ ਵਿੱਚੋਂ ਤੁਰੇ ਜਾ ਰਹੇ ਹਨ, ਤੇ ਇਹ ਆਵਾਗਮਨ ਦਾ ਗੇੜ ਬਣਿਆ ਹੋਇਆ, ਜਨਮ ਮਰਨ ਦਾ ਗੇੜ ਜਿਹੜਾ ਜੀਵਾਂ ਦਾ ਬਣਿਆ ਹੋਇਆ, ਪਰੰਤੂ ਜਿਨ੍ਹਾਂ ਨੂੰ ਗੁਰੂ ਦੇ ਸ਼ਰਨ ਪ੍ਰਾਪਤ ਹੋ ਜਾਵੇ ਫਿਰ ਉਹਨਾਂ ਨੂੰ ਬਾਰ-ਬਾਰ ਸੰਸਾਰ ਦੇ ਵਿੱਚ ਆਉਣਾ ਜਾਣਾ ਪੈਂਦਾ ਨਹੀਂ, ਬਾਰ-ਬਾਰ ਜੂਨਾਂ ਦੇ ਵਿੱਚ ਭਟਕਦੇ ਨਹੀਂ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ, ਗੁਰੂ ਨੇ ਆਪਣੇ ਚਰਨਾਂ ਦਾ ਓਟ ਆਸਰਾ ਦੇਣਾ ਕੀਤਾ, ਕਿਉਂਕਿ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਜੇ ਵਡਭਾਗੇ ਜਨ ਹੀ ਗੁਰੂ ਦੇ ਚਰਨਾਂ ਦੇ ਨਾਲ ਜੁੜਦੇ ਹਨ। ਵੱਡਾ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਜਦੋਂ ਫਿਰ ਗੁਰੂ ਦੇ ਸ਼ਰਨ ਪ੍ਰਾਪਤ ਹੁੰਦੀ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਸੇਵਾ ਸਿਮਰਨ ਕਰਦਿਆਂ ਹੋਇਆਂ ਕਰੋੜਾਂ ਹੀ ਪਾਪ ਅਪਰਾਧ ਜਿਹੜੇ ਹਨ ਉਹ ਜੀਵ ਦੇ ਨਾਸ ਹੋ ਜਾਂਦੇ ਹਨ। ਤੇ ਗੁਰੂ ਪਿਆਰੂ, ਇੱਕ ਦੋ ਦੀ ਗਿਣਤੀ ਨਹੀਂ, ਇੱਕ ਦੋ ਦੀ ਬਾਤ ਨਹੀਂ, ਕਰੋੜਾਂ ਹੀ ਪਾਪੀ ਅਪਰਾਧੀ ਸੰਸਾਰ ਦੇ ਵਿੱਚੋਂ ਤਰ ਗਏ, ਜਿਨ੍ਹਾਂ ਨੂੰ ਗੁਰੂ ਦੇ ਚਰਨਾਂ ਦਾ ਓਟ ਆਸਰਾ ਪ੍ਰਾਪਤ ਹੋਏ, ਜਿਨ੍ਹਾਂ ਨੇ ਸਾਧ ਸੰਗਤ ਕੀਤੀ ਹੈ, ਗੁਰਮੁਖ ਜਨਾਂ ਦੀ ਸੰਗਤ ਦੇ ਵਿੱਚ ਵਿਚਰਦੇ ਹਨ। ਕੋਟ ਅਪਰਾਧੀ ਸੰਤ ਸੰਗ ਉਧਰੈ ਜਮ ਤਾਕੇ ਨੇੜ ਨਾ ਆਵੇ। ਜਨਮ ਜਨਮ ਕਾ ਵਿਛੜਿਆ ਹੋਵੇ ਤਨ ਹਰ ਸੋ ਆਣ ਮਿਲਾਵੇ। ਜਨਮਾਂ ਜਨਮਾਂਤਰਾਂ ਤੋਂ ਵਿਛੜੇ ਹੋਏ ਜੀਵਾਂ ਨੂੰ ਨਿਰੰਕਾਰ ਦੇ ਚਰਨਾਂ ਦੇ ਨਾਲ ਜੋੜਨ ਵਾਲੇ ਹਨ, ਆਵਾਗਮਨ ਤੋਂ ਬਚਾਉਣ ਵਾਲੇ ਹਨ।
ਗੁਰ ਪੂਰੇ ਕੀ ਬੇਅੰਤ ਵਡਾਈ।
ਗੁਰੂ ਪਿਆਰੂ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੀ ਵਡਿਆਈ ਬੇਅੰਤ ਹੈ। ਗੁਰੂ ਮਹਾਰਾਜ ਜੀ ਦੇ ਗੁਣਾਂ ਦਾ ਅੰਤ ਪਾਇਆ ਜਾ ਸਕਦਾ ਨਹੀਂ, ਬੇਅੰਤ ਗੁਣਾਂ ਦੇ ਮਾਲਕ ਹਨ।
ਗੁਰ ਪ੍ਰਸਾਦ ਉਰਦ ਕਮਲ ਬਿਗਾਸ।
ਗੁਰੂ ਦੇ ਦਇਆ ਕਿਰਪਾ ਦੇ ਨਾਲ ਹਿਰਦੇ ਰੂਪੀ ਕਮਲ ਜਿਹੜਾ ਗੁਰੂ ਪਿਆਰੂ ਜਿਹੜਾ ਪੁੱਠਾ ਹੋਇਆ ਪਿਆ, ਮੁਰਝਾਇਆ ਹੋਇਆ, ਸੰਸਾਰ ਦੇ ਵੱਲ ਨੂੰ ਜਿਸ ਦਾ ਮੁਖ ਹੈ, ਜਦੋਂ ਗੁਰੂ ਦੀ ਦਇਆ ਕਿਰਪਾ ਹੋ ਜਾਵੇ ਤੇ ਪਾਤਸ਼ਾਹ ਜੀ ਕਹਿੰਦੇ ਹਨ ਇਹ ਸਿੱਧਾ ਹੋ ਜਾਂਦਾ, ਭਾਵ ਕਿ ਗੁਰੂ ਦੇ ਵੱਲ ਨੂੰ ਇਸ ਦਾ ਮੁਖ ਹੋ ਜਾਂਦਾ ਹੈ, ਨਿਰੰਕਾਰ ਪਰਮੇਸ਼ਰ ਵਾਹਿਗੁਰੂ ਦੇ ਵੱਲ ਨੂੰ ਇਸ ਦਾ ਮੁਖ ਹੋ ਜਾਂਦਾ। ਹਿਰਦੇ ਰੂਪੀ ਕਮਲ ਖਿੜ ਉੱਠਦਾ ਜਦੋਂ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੀ ਦਇਆ ਕਿਰਪਾ ਹੋ ਜਾਵੇ।
ਅੰਧਕਾਰ ਮਹਿ ਭਇਆ ਪ੍ਰਗਾਸ।
ਇਹ ਜਿਹੜੇ ਜੀਵ ਫਿਰ ਸੰਸਾਰ ਦੇ ਵਿੱਚ ਅਗਿਆਨਤਾ ਦੇ ਹਨੇਰੇ ਦੇ ਵਿੱਚ ਭਟਕਦੇ ਹੋਏ ਸਨ, ਗੁਰੂ ਨੇ ਦਇਆ ਕਿਰਪਾ ਕਰਕੇ ਉਹਨਾਂ ਦੇ ਹਿਰਦੇ ਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰ ਦਿੱਤਾ। ਗੁਰੂ ਪਿਆਰੋ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਘੁੱਪ ਹਨੇਰਾ ਬਣਿਆ ਹੋਇਆ ਸੀ, ਅਗਿਆਨਤਾ ਦੇ ਵਸ ਹੋ ਕਰਕੇ ਜਿਹੜੇ ਭਰਮ ਭੁਲੇਖਿਆਂ ਦੇ ਵਿੱਚ ਪਏ ਹੋਏ ਸਨ, ਸੰਸਾਰ ਰੂਪੀ ਜੰਗਲ ਦੇ ਵਿੱਚ ਭਟਕ ਰਹੇ ਸਨ। ਪਾਤਸ਼ਾਹ ਜੀ ਕਹਿੰਦੇ ਹਨ ਗੁਰੂ ਤੋਂ ਬਗੈਰ ਜਿੱਥੇ ਸ਼ੈਤਾਨਾਂ ਵਾਲੀ ਬਿਰਤੀ ਬਣੀ ਹੋਈ ਸੀ, ਕਾਮ ਕ੍ਰੋਧ ਆਦਿ ਮੋਹ ਹੰਕਾਰ ਦੇ ਵਿੱਚ ਫਸੇ ਹੋਏ ਸਨ, ਲੋਭ ਲਾਲਚ ਦੇ ਵਿੱਚ ਫਸੇ ਹੋਏ ਸਨ, ਗੁਰੂ ਦੀ ਦਇਆ ਕਿਰਪਾ ਦੇ ਨਾਲ ਭਾਈ ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਪਾਤਸ਼ਾਹ ਜੀ ਕਹਿੰਦੇ ਹਨ, ਗੁਰੂ ਤੋਂ ਬਗੈਰ ਜੀਵ ਦੀ ਅਜਿਹੀ ਹਾਲਤ ਬਣ ਜਾਂਦੀ, ਸ਼ੈਤਾਨਾਂ ਵਾਲੀ ਬਿਰਤੀ ਦੇ ਦੁਆਰਾ ਵਿਚਰਦਾ ਤੇ ਸੰਸਾਰ ਰੂਪੀ ਜੰਗਲ ਦੇ ਵਿੱਚ ਭਟਕਦਾ ਫਿਰਦਾ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰੇ ਦੇਵਾਨਿਆ, ਸਿਰ ਲਗਾ ਜਮ ਡੰਡ ਤਾਂ ਪਛਤਾਨਿਆ। ਗੁਰੂ ਪਿਆਰੋ, ਜਦੋਂ ਜਮਾਂ ਨੇ ਆ ਕੇ ਚੋਟੀ ਤੋਂ ਪਕੜਨਾ, ਸਿਰ ਦੇ ਵਿੱਚ ਡੰਡਾ ਮਾਰਨਾ, ਤੇ ਫਿਰ ਪਾਤਸ਼ਾਹ ਜੀ ਕਹਿੰਦੇ ਹਨ ਇਸ ਨੂੰ ਹੋਸ਼ ਆਉਣੀ ਹੈ ਤੇ ਗੁਰੂ ਪਿਆਰੋ ਫਿਰ ਪਛਤਾਵੇਗਾ, ਤੇ ਉਸ ਸਮੇਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਪਾਤਸ਼ਾਹ ਜੀ ਕਹਿੰਦੇ ਹਨ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਏ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਭਾਈ ਗੁਰੂ ਦੇ ਉਪਦੇਸ਼ ਨੂੰ ਸਰਵਣ ਕਰ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਮਾਲਕ ਪਰਮੇਸ਼ਰ ਵਾਹਿਗੁਰੂ ਦਾ ਸ਼ੁਕਰਾਨਾ ਕਰ, ਮਾਲਕ ਦੀ ਯਾਦ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਉਣਾ ਕਰ। ਤੇ ਪਾਤਸ਼ਾਹ ਜੀ ਕਹਿੰਦੇ ਹਨ, ਗੁਰੂ ਤੋਂ ਬਗੈਰ ਸ਼ੈਤਾਨਾਂ ਦੇ ਸਮਾਨ ਸੰਸਾਰ ਦੇ ਵਿੱਚ ਵਿਚਰਦਾ, ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ। ਗੁਰੂ ਦੀ ਦਇਆ ਕਿਰਪਾ ਦੇ ਨਾਲ ਹੀ ਸੋਝੀ ਦੀ ਪ੍ਰਾਪਤੀ ਹੁੰਦੀ ਤੇ ਗੁਰੂ ਪਿਆਰੋ ਵਿਕਾਰਾਂ ਤੋਂ ਖਹਿੜਾ ਜਿਹੜਾ ਜੀਵ ਦਾ ਛੁੱਟਦਾ, ਪਾਪ ਕਰਮਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਫਿਰ ਤਿਆਗ ਦਿੰਦਾ ਹੈ।
ਜਿਨ ਕੀਆ ਸੋ ਗੁਰ ਤੇ ਜਾਣਿਆ।
ਭਾਈ ਜਿਸ ਮਾਲਕ ਪਰਮੇਸ਼ਰ ਵਾਹਿਗੁਰੂ ਨੇ ਜੀਵ ਨੂੰ ਸੰਸਾਰ ਦੇ ਵਿੱਚ ਪੈਦਾ ਕੀਤਾ, ਸਾਰੇ ਸੰਸਾਰ ਦੀ ਸਿਰਜਣਾ ਕੀਤੀ, ਸਾਰੇ ਜਗਤ ਨੂੰ ਜਿਸ ਮਾਲਕ ਪਰਮੇਸ਼ਰ ਵਾਹਿਗੁਰੂ ਨੇ ਬਣਾਏ, ਜੀਵਾਂ ਨੂੰ ਸੰਸਾਰ ਦੇ ਵਿੱਚ ਭੇਜੇ, ਜਿਸ ਤੋਂ ਪੈਦਾਇਸ਼ ਹੋਈ ਹੈ, ਪਾਤਸ਼ਾਹ ਜੀ ਕਹਿੰਦੇ ਹਨ ਭਾਈ ਗੁਰੂ ਦੀ ਦਇਆ ਕਿਰਪਾ ਦੇ ਨਾਲ ਉਸ ਮਾਲਕ ਪਰਮੇਸ਼ਰ ਵਾਹਿਗੁਰੂ ਦੀ ਸੋਝੀ ਆਉਂਦੀ ਹੈ। ਉਸ ਮਾਲਕ ਪਰਮੇਸ਼ਰ ਵਾਹਿਗੁਰੂ ਦੇ ਬਾਰੇ ਗੁਰੂ ਦੀ ਦਇਆ ਕਿਰਪਾ ਦੇ ਨਾਲ ਹੀ ਜਾਣ ਸਕਦੇ। ਸਤਿਗੁਰੂ ਮਹਾਰਾਜ ਹੀ ਉਸ ਮਾਲਕ ਦੇ ਬਾਰੇ ਸੋਝੀ ਕਰਵਾਉਣ ਵਾਲੇ ਹਨ। ਮਰਤ ਪਿਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੋਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਿਹੜਾ